ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ ਦੋਸਤ gurmeethathur। ਦੋਸਤੋ, ਜਿਵੇਂ ਕਹਿੰਦੇ ਆ ਨਾ ਸਿਆਣੇ ਕਿ ਕੋਈ ਵੀ ਚੰਗੀ ਗੱਲ, ਕੋਈ ਚੰਗੀ ਘਟਨਾ ਜਾਂ ਕੋਈ ਵੀ ਚੰਗੀ ਚੀਜ਼ ਜੋ ਤੁਹਾਡੇ ਕੋਲ ਆ ਜਾਂ ਤੁਹਾਨੂੰ ਪਤਾ, ਤਾਂ ਉਹ ਦੂਜਿਆਂ ਨਾਲ share ਕਰਨੀ ਜ਼ਰੂਰ ਚਾਹੀਦੀ ਆ, ਕਿਉਂਕਿ ਜੇ ਅਸੀਂ ਚੰਗੀਆਂ ਗੱਲਾਂ, ਪੋਜ਼ੀਟਿਵ ਗੱਲਾਂ ਨੇ ਜਿਹੜੀਆਂ, ਉਹ ਸਮਾਜ ਦੇ ਵਿੱਚ share ਕਰਾਂਗੇ, ਦੂਜੇ ਲੋਕਾਂ ਤੱਕ ਪਹੁੰਚਦੀਆਂ ਕਰਾਂਗੇ, ਤਾਂ ਪੋਜ਼ੀਟਿਵਿਟੀ ਆ ਜਿਹੜੀ, ਚੰਗਾਪਣਾ ਜਿਹੜਾ ਉਹ ਵਧੂਗਾ। ਅਤੇ ਜੇ ਅਸੀਂ ਨੈਗੇਟਿਵ ਗੱਲਾਂ, ਨੈਗੇਟਿਵਿਟੀ ਆ ਜਿਹੜੀ ਉਹ share ਕਰਾਂਗੇ ਸਮਾਜ ਦੇ ਵਿੱਚ, ਤਾਂ ਨੈਗੇਟਿਵਿਟੀ ਵਧੂਗੀ। ਅਤੇ ਅੱਜ ਬਹੁਤ ਜ਼ਿਆਦਾ ਲੋੜ ਆ ਪੋਜ਼ੀਟਿਵਿਟੀ ਦੀ, ਪੋਜ਼ੀਟਿਵ ਗੱਲਾਂ ਦੀ, ਚੰਗੀਆਂ ਗੱਲਾਂ ਜਿਹੜੀਆਂ share ਕਰਨ ਦੀ, ਅਤੇ ਚੰਗੇ ਹੋਣਾ ਵੀ ਅੱਜ ਦੇ ਸਮੇਂ 'ਚ ਬਹੁਤ ਹੀ ਜ਼ਰੂਰੀ ਆ। ਅਤੇ ਦੋਸਤੋ, ਮੈਂ ਇੱਕ ਚੀਜ਼ ਤੁਹਾਡੇ ਨਾਲ ਜਿਹੜੀ ਮੈਨੂੰ ਬਹੁਤ ਚੰਗੀ ਲੱਗੀ ਕੱਲ੍ਹ, ਯਾਨੀ ਕਿ ਅੱਜ ਤਰੀਕ ਹੋਈ ਆ 14 ਫਰਵਰੀ 2025 ਨੂੰ ਮੈਂ ਵੀਡੀਓ ਬਣਾ ਰਿਹਾ। 13 ਫਰਵਰੀ 2025 ਨੂੰ ਮੇਰੇ ਇੱਕ ਦੋਸਤ ਪਿੰਡ ਹਠੂਰ ਤੋਂ ਹੀ ਪ੍ਰੀਤ ਇੰਦਰ ਸਿੰਘ, ਜੋ ਕਿ ਫੋਟੋਗ੍ਰਾਫੀ ਦਾ ਕੰਮ ਕਰਦੇ ਆ, ਫਿਲਮ ਪ੍ਰੋਡਕਸ਼ਨ ਦੀ ਡਿਗਰੀ ਕੀਤੀ ਹੋਈ ਆ ਵੀਰ ਨੇ, ਅਤੇ ਸਾਡੇ ਨਾਲ ਟੀਮ 'ਚ ਵੀ ਕੰਮ ਕਰਦੇ ਆ ਐਜ਼ ਅ DOP, cameraman ਨੇ। ਸਭ ਤੋਂ ਪਹਿਲਾਂ ਮੈਂ ਸੁਭਾਅ ਦੀ ਗੱਲ ਕਰਾਂ ਤਾਂ ਸੁਭਾਅ ਬਹੁਤ ਚੰਗਾ ਵੀਰ ਦਾ। ਜਿਹੜੇ ਪਿੰਡ ਹਠੂਰ ਵਾਲੇ ਉਹ ਸਾਰੇ ਜਾਣਦੇ ਹੋਣਗੇ, ਜਾਂ ਕੁਛ ਲੋਕ ਵੀਡੀਓ ਦੇਖਣ ਵਾਲੇ ਜਿਹੜੇ ਮੇਰੇ ਦੋਸਤ ਨੇ ਉਹ ਵੀ ਜਾਣਦੇ ਹੋਣਗੇ ਪ੍ਰੀਤ ਨੂੰ। ਅਤੇ ਸਭ ਤੋਂ ਪਹਿਲਾਂ ਮੁਬਾਰਕਾਂ ਨੇ ਪ੍ਰੀਤ ਇੰਦਰ ਵੀਰ ਨੂੰ ਕਿ 13 ਫਰਵਰੀ 2025 ਨੂੰ ਵੀਰ ਵਿਆਹ ਦੇ ਬੰਧਨ 'ਚ ਬੱਝ ਗਿਆ ਵਾ। ਅਤੇ ਮੁਬਾਰਕਾਂ ਵੀਰੇ ਬਹੁਤ ਬਹੁਤ, ਦੇਖਣ ਵਾਲੇ ਵੀ ਜ਼ਰੂਰ ਮੁਬਾਰਕਾਂ ਦਿਓ ਵੀਰ ਨੂੰ। ਇੱਕ ਮੈਨੂੰ ਚੰਗੀ ਚੀਜ਼ ਜਿਹੜੀ ਮੈਂ ਤੁਹਾਡੇ ਨਾਲ share ਕਰਨੀ ਚਾਹੁੰਦਾ ਵਾਂ, ਉਹ ਇਹ ਆ ਕਿ ਕੱਲ੍ਹ ਅਸੀਂ ਜਦੋਂ ਵਿਆਹ 'ਤੇ ਗਏ ਨਾ ਵੀਰ ਦੇ, ਤਾਂ ਆਮ ਹੀ ਦੇਖਿਆ ਜਾਂਦਾ ਵੀ ਸਾਨੂੰ ਵਿਆਹ ਤੋਂ ਵਾਪਸੀ ਟਾਈਮ ਜਿਹੜੇ ਲੱਡੂ ਨੇ ਉਹ ਦਿੱਤੇ ਜਾਂਦੇ ਆ, ਭਾਜੀ ਦਿੱਤੀ ਜਾਂਦੀ ਆ, ਮਠਿਆਈ ਦੇ ਡੱਬੇ ਦਿੱਤੇ ਜਾਂਦੇ ਆ। ਚੰਗੀ ਗੱਲ ਆ ਕਿ ਖੁਸ਼ੀ ਹੁੰਦੀ ਆ ਪਰਿਵਾਰ ਦੇ ਵਿੱਚ ਅਤੇ ਲੋਕਾਂ ਦੇ ਮੂੰਹ ਮਿੱਠੇ ਕਰਾਏ ਜਾਂਦੇ ਆ, ਅਤੇ ਘਰ ਰਹਿ ਗਏ ਜਿਹੜੇ ਤੁਹਾਡੇ ਨਾਲ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਲਈ ਕੁਛ ਨਾ ਕੁਛ ਖਾਣ ਲਈ ਭੇਜਿਆ ਜਾਂਦਾ ਵਾ। ਇਹ ਰਸਮ ਵੀ ਭਾਵੇਂ ਵੀਰ ਹੋਣਾਂ ਨੇ ਕੀਤੀ ਆ, ਪਰ ਇਹਦੇ ਨਾਲ ਇੱਕ ਹੋਰ ਬਹੁਤ ਚੰਗੀ ਚੀਜ਼ ਆ ਜਿਹੜੀ ਉਹ ਹੋਈ ਆ, ਉਹ ਇਹ ਆ ਕਿ ਇੱਕ ਆਹ ਕਿਤਾਬ ਤੁਸੀਂ ਮੇਰੇ ਹੱਥ 'ਚ ਵੇਖ ਰਹੇ ਹੋ। ਵੀਰੇ ਹੁਣਾਂ ਨੇ ਜਿੰਨੇ ਵੀ ਬੰਦੇ ਵੀਰੇ ਦੇ ਵਿਆਹ 'ਤੇ ਆਏ ਸੀ, ਸਾਰਿਆਂ ਨੂੰ ਕਿਤਾਬਾਂ ਗਿਫਟ ਕੀਤੀਆਂ ਨੇ, ਅਤੇ ਨਾਲ ਹੀ ਉਹਨਾਂ ਨੇ ਇੱਕ ਜਿਹੜੀ ਇੱਕ ਸਟਾਲ ਕਹਿ ਲਓ ਕਿ ਇੱਕ ਬੂਟਿਆਂ ਦੀ ਸਟਾਲ ਲਾਈ ਹੋਈ ਸੀ, ਉਹਦੇ ਤੋਂ ਹਰੇਕ ਨੂੰ ਇੱਕ ਇੱਕ ਦੋ ਦੋ ਬੂਟੇ ਨੇ ਜਿਹੜੇ ਉਹ ਲਿਜਾਣ ਲਈ ਕਿਹਾ ਹੋਇਆ ਸੀ। ਆਹ ਬੂਟੇ ਤੁਸੀਂ ਮੇਰੇ ਕੋਲ ਦੇਖ ਰਹੇ ਹੋ, ਅਤੇ ਮੈਨੂੰ ਬੜਾ ਚੰਗਾ ਲੱਗਿਆ। ਭਾਵੇਂ ਪਹਿਲਾਂ ਵੀ ਕਿਸੇ ਵਿਆਹ 'ਚ ਇਹ ਹੋ ਗਿਆ ਹੋਵੇ, ਅਤੇ ਪਰ ਮੇਰਾ ਤਾਂ ਪਹਿਲਾ ਹੀ ਤਜਰਬਾ, ਮੈਨੂੰ ਤਾਂ ਪਹਿਲੀ ਵਾਰ ਹੀ ਮਿਲੇ ਆ। ਅਤੇ ਕਿਸੇ ਵਿਆਹ ਤੋਂ ਤੁਹਾਨੂੰ ਡੱਬੇ ਮਿਲਣੇ ਇਹ ਤਾਂ ਸੁਭਾਵਿਕ ਗੱਲ ਆ, ਆਮ ਗੱਲ ਆ, ਪਰ ਇੱਕ ਕਿਤਾਬ ਮਿਲਣੀ ਅਤੇ ਇੱਕ ਬੂਟੇ ਮਿਲਣੇ, ਦਰਖਤ ਮਿਲਣੇ ਤੁਹਾਨੂੰ, ਇਹ ਮੈਨੂੰ ਨਵਾਂ ਕੰਸੈਪਟ ਲੱਗਿਆ ਅਤੇ ਬੜਾ ਹੀ ਪੋਜ਼ੀਟਿਵ ਜਿਹਾ ਲੱਗਿਆ, ਕਿਉਂਕਿ ਅੱਜ ਦੇ ਸਮੇਂ 'ਚ ਲੋੜ ਆ ਦਰਖਤਾਂ ਦੀ, ਰੁੱਖਾਂ ਦੀ, ਇਹਨਾਂ ਨਾਲ ਪਿਆਰ ਕਰਨ ਦੀ, ਵੱਧ ਤੋਂ ਵੱਧ ਦਰਖਤ ਲਾਉਣ ਦੀ। ਮੈਂ ਸੋਚ ਰਿਹਾ ਸੀ ਕਿ ਜੇਕਰ ਵੀਰੇ ਹੁਣਾਂ ਨੇ ਉੱਥੋਂ 500 ਬੂਟਾ ਵੰਡਿਆ ਹੋਊਗਾ, 1000 ਬੂਟਾ ਵੰਡਿਆ ਹੋਊਗਾ, ਤਾਂ ਉਹਦਾ 70% ਜਿਹੜੇ ਬੂਟੇ ਨੇ ਉਹ ਤਾਂ ਲੱਗੇ ਹੀ ਹੋਣਗੇ ਨਾ, ਤਾਂ ਉਹ ਹਰੇ ਹੋਣਗੇ ਹੀ। ਤੇ ਹੁਣ ਆਪਾਂ ਲਾਉਣ ਲੱਗੇ ਹਾਂ ਬੂਟੇ ਇਹ, ਤੇ ਯਾਦ ਕਰਿਆ ਕਰਾਂਗੇ ਪ੍ਰੀਤਇੰਦਰ ਵੀਰੇ ਨੂੰ ਤੇ ਸਾਡੀ ਭਾਬੀ ਨੂੰ ਜਦੋਂ ਅਸੀਂ ਬੂਟੇ ਲਾਏ ਇਹ, ਵੀ ਇਹ ਵੀਰੇ ਦੇ ਵਿਆਹ ਤੋਂ ਆਏ ਹੋਏ ਆ। ਤੇ ਸਾਂਭਾਂਗੇ, ਜਿਵੇਂ ਅਸੀਂ ਪ੍ਰੀਤਇੰਦਰ ਵੀਰੇ ਨਾਲ ਦੋਸਤੀ ਸਾਂਭੀ ਹੋਈ ਆ, ਉਸੇ ਤਰ੍ਹਾਂ ਇਹਨਾਂ ਬੂਟਿਆਂ ਨੂੰ ਵੀ ਸਾਂਭਾਂਗੇ। ਇਹ ਵਾਅਦਾ ਪ੍ਰੀਤਇੰਦਰ ਵੀਰੇ ਕਿ ਤੁਸੀਂ ਇੰਨੇ ਪਿਆਰ ਨਾਲ ਇਹ ਭੇਟ ਆ ਜਿਹੜੀ ਸਾਨੂੰ ਦਿੱਤੀ ਆ, ਤੇ ਅਸੀਂ ਉਨੇ ਹੀ ਪਿਆਰ ਨਾਲ ਇਹਨੂੰ ਲਾਵਾਂਗੇ। ਜਿਵੇਂ ਤੇਰੇ ਨਾਲ ਦੋਸਤੀ ਆ, ਉਵੇਂ ਇਹਨਾਂ ਦਰਖਤਾਂ ਨਾਲ, ਇਹਨਾਂ ਬੂਟਿਆਂ ਨਾਲ ਦੋਸਤੀ ਰੱਖਾਂਗੇ। ਤੇ ਚੰਗੀ ਗੱਲ ਆ ਇਹ, ਬਹੁਤ ਚੰਗਾ ਲੱਗਿਆ। ਪ੍ਰੀਤਇੰਦਰ ਵੀਰੇ, ਵਿਆਹ ਦੀਆਂ ਬਹੁਤ ਬਹੁਤ ਮੁਬਾਰਕਾਂ, ਇਸ ਚੰਗੇ ਕਾਰਜ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਕੋਸ਼ਿਸ਼ ਕਰਿਆ ਕਰੋ, ਵੀਡੀਓ ਦੇਖਣ ਵਾਲੇ ਵੀਰਾਂ ਨੂੰ ਅਪੀਲ ਆ ਕਿ ਕੋਈ ਨਾ ਕੋਈ ਚੰਗਾ ਕੰਮ ਆ ਜਿਹੜਾ ਬੇਸ਼ੱਕ ਵਿਆਹ ਤੇ ਨਾ ਹੋ ਸਕੇ, ਕਿਤੇ ਵੀ ਕਰਦੇ ਵੀ ਹੋ, ਨੋ ਡਾਊਟ ਬਹੁਤ ਸਾਰੇ ਚੰਗੇ ਕੰਮ ਆ ਜਿਹੜੇ ਬਹੁਤ ਸਾਰੇ ਲੋਕ ਕਰਦੇ ਨੇ, ਤੇ ਪਰ ਮੈਨੂੰ ਇਹ ਬਹੁਤ ਚੰਗਾ ਲੱਗਿਆ। ਮੇਰੀ ਲਾਈਫ 'ਚ ਪਹਿਲੀ ਵਾਰ ਹੋਇਆ ਕਿ ਕਿਸੇ ਵਿਆਹ ਤੇ ਬੂਟੇ ਵੰਡੇ ਗਏ ਜਾਂ ਜਿਹੜੀਆਂ ਕਿਤਾਬਾਂ ਵੰਡੀਆਂ ਗਈਆਂ ਨੇ। ਇੱਕ ਸਟਾਲ ਵੱਖਰੀ ਫਰੂਟ ਦੀ ਸਟਾਲ ਲੱਗੀ ਹੁੰਦੀ ਆ, ਗੋਲ ਗੱਪੇ ਟਿੱਕੀਆਂ ਦੀਆਂ ਸਟਾਲ ਲੱਗੀਆਂ ਹੁੰਦੀਆਂ, ਤੇ ਪਹਿਲੀ ਵਾਰ ਮੈਂ ਦੇਖਿਆ ਵਿਆਹ ਤੇ ਕਿਤਾਬਾਂ ਦੀ ਸਟਾਲ ਲੱਗੀ ਹੋਈ ਸੀ। ਬੜਾ ਚੰਗਾ ਲੱਗਿਆ। ਬਹੁਤ ਬਹੁਤ ਮੁਬਾਰਕਾਂ ਪ੍ਰੀਤਇੰਦਰ ਵੀਰੇ। ਤੇ ਵੀਡੀਓ ਦੇਖਣ ਵਾਲਿਆਂ ਨੂੰ ਗੁਜ਼ਾਰਿਸ਼ ਆ, ਇਹ ਵੀਡੀਓ ਜ਼ਰੂਰ share ਕਰਿਓ ਤਾਂ ਕਿ ਇਹ ਪੋਜ਼ਿਟਿਵ ਤੇ ਚੰਗੀ ਗੱਲ ਆ ਜਿਹੜੀ ਉਹ ਹੋਰ ਲੋਕਾਂ ਤੱਕ ਵੀ ਪਹੁੰਚ ਸਕੇ। ਸ਼ੁਕਰੀਆ ਬਹੁਤ ਬਹੁਤ।